ਸਕਦੇ ਹੋ ਮੀਂਹ ਨੇ ਜਿਹੜੀ ਭਾਰੀ ਹੈ ਤਬਾਹੀ ਮਚਾਣੀ ਸ਼ੁਰੂ ਕਰ ਦਿੱਤੀ ਹੈ। ਦੋ ਦਿਨ ਤੋਂ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਅਲਰਟ ਜਾਰੀ ਕੀਤਾ ਹੋਇਆ ਸੀ। ਤਾਂ ਹੁਣ ਚੰਡੀਗੜ੍ਹ ਵਰਗੇ ਸ਼ਹਿਰ ਦੀ ਜੇਕਰ ਗੱਲ ਕਰੀ ਜਾਵੇ ਤਾਂ ਇੱਥੇ ਬਹੁਤ ਹੀ ਜ਼ਿਆਦਾ ਜਿਹੜਾ ਮੀਂਹ ਹੈ ਉਹ ਤੇਜ਼ੀ ਦੇ ਨਾਲ ਸ਼ੁਰੂ ਹੋ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਸ਼ਹਿਰਾਂ ਦੇ ਵਿੱਚ ਆਵਾਜਾਈ ਇਹ ਤੇਜ਼ ਹੋ ਗਈ ਹੈ। ਕਾਫੀ ਲੋਕ ਨੇ ਜਿਹੜੇ ਆਪਣੇ ਘਰਾਂ ਨੂੰ, ਕੰਮਾਂ ਕਾਰਾਂ ਤੋਂ ਜਿਹੜੇ ਭੱਜਣੇ ਸ਼ੁਰੂ ਹੋ ਗਏ ਨੇ। ਕੰਮਕਾਰ ਜਿਹੜੇ ਚੱਲ ਰਹੇ ਸੀ ਉਹ ਠੱਪ ਕਰ ਦਿੱਤੇ ਗਏ ਨੇ ਲੋਕਾਂ ਦੇ ਵੱਲੋਂ। ਤਾਂ ਇਹ ਜਿਹੜਾ ਚੜ੍ਹ ਕੇ ਆਇਆ ਹੋਇਆ ਬੱਦਲ ਹੈ, ਬਹੁਤ ਹੀ ਕਾਲੀ ਘਟਾ ਚੜ੍ਹੀ ਹੋਈ ਆ। ਮੌਸਮ ਵਿਭਾਗ ਦੇ ਵੱਲੋਂ ਦੋ ਦਿਨ ਦਾ ਜਿਹੜਾ ਅਲਰਟ ਜਾਰੀ ਕੀਤਾ ਹੋਇਆ ਸੀ। ਤਾਂ ਤੁਸੀਂ ਦੇਖ ਸਕਦੇ ਹੋ ਹੁਣ ਜਿਹੜਾ ਬਾਰਿਸ਼ ਹੈ ਉਹ ਤੇਜ਼ ਹੋ ਚੁੱਕੀ ਹੈ। ਸੋ ਇਹ ਪਤਾ ਨਹੀਂ ਹੁਣ ਕਿੰਨਾ ਕੁ ਚਿਰ ਪਵੇ ਪਵੇਗਾ, ਕਿਉਂਕਿ ਜਿਹੜੀ ਬੱਦਲ ਨੇ, ਬੱਦਲ ਲਗਾਤਾਰ ਇੱਕ ਜਗ੍ਹਾ ਸਟਿਲ ਹੈ ਉਹ ਖੜੇ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੌਸਮ ਦੇ ਵਿੱਚ ਜਿਹੜੇ ਬਦਲਾਵ ਆ ਗਿਆ। ਤਾਂ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਦਿੱਤੀ ਹੋਈ ਸੀ ਕਿ ਜਿਹੜੀ ਬਾਰਿਸ਼ ਹੈ ਉਹ ਬਹੁਤ ਤੇਜ਼ ਹੋ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਦੀਆਂ ਤਸਵੀਰਾਂ ਨੇ ਕਿ ਕਿੰਨੀ ਤੇਜ਼ ਹੈ ਜਿਹੜੀ ਉਹ ਬਾਰਿਸ਼ ਹੈ ਉਹ ਹੋ ਗਈ ਹੈ। ਲਗਾਤਾਰ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਮੌਸਮ ਦੇ ਵਿੱਚ ਬਹੁਤ ਹੀ ਜ਼ਿਆਦਾ ਚੇਂਜ ਆ ਗਿਆ। ਤਾਂ ਚੰਡੀਗੜ੍ਹ ਦੇ ਵਿੱਚ ਜਿਹੜਾ ਭਾਰੀ ਮੀਂਹ ਹੈ ਉਹ ਪੈਣਾ ਸ਼ੁਰੂ ਹੋ ਗਿਆ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਸ ਬੱਦਲ ਨੇ, ਮੀਂਹ ਨੇ ਜਿਹੜੀ ਤਬਾਹੀ ਹੈ ਉਹ ਮਚਾ ਦਿੱਤੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਾਲੀ ਘਟਾ ਚੜੀ ਸੀ ਪਹਿਲਾਂ, ਤਾਂ ਹੁਣ ਲਗਾਤਾਰ ਜਿਹੜੀ ਬਾਰਿਸ਼ ਹੈ ਉਹ ਤੇਜ਼ ਹੋ ਚੁੱਕੀ ਹੈ। ਤਾਂ ਤੁਸੀਂ ਦੇਖ ਰਹੇ ਹੋ ਬੱਦਲ ਵੀ ਜਿਹੜਾ ਲਗਾਤਾਰ ਗਰਜ ਰਿਹਾ ਹੈ। ਤਾਂ ਤੇਜ਼ ਹੈ ਜਿਹੜਾ ਮੀਂਹ ਹੋ ਗਿਆ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ। ਇਹ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਚੇਂਜ ਆ ਗਈ। ਮੀਂਹ ਹੈ ਜਿਹੜਾ ਭਾਰੀ ਤਬਾਹੀ ਜਿਹੜੀ ਮਚਾ ਦਿੱਤੀ ਹੈ ਮੀਂਹ ਨੇ ਚੰਡੀਗੜ੍ਹ ਸ਼ਹਿਰ ਦੇ ਵਿੱਚ। ਤਾਂ ਦੇਖ ਸਕਦੇ ਹੋ ਤੁਸੀਂ ਭਾਰੀ ਜਿਹੜੀ ਮੀਂਹ ਨੇ ਤਬਾਹੀ ਮਚਾ ਦਿੱਤੀ ਹੈ। ਤਾਂ ਬਹੁਤ ਜਿਹੜੀ ਤੇਜ਼ ਹੈ ਬਾਰਿਸ਼ ਉਹ ਸ਼ੁਰੂ ਹੋ ਗਈ ਹੈ। ਤਾਂ ਦੇਖ ਸਕਦੇ ਹੋ ਤੁਸੀਂ ਆਲੇ ਦੁਆਲੇ ਦੇਖੇ ਕੁਛ ਨਹੀਂ ਰਿਹਾ, ਭਾਰੀ ਜਿਹੜੀ ਮੀਂਹ ਹੈ ਉਹ ਸ਼ੁਰੂ ਹੋ ਗਿਆ। ਬਾਰਿਸ਼ ਨੇ ਇੱਕਦਮ ਤਬਾਹੀ ਜਿਹੜੀ ਮਚਾ ਦਿੱਤੀ। ਇੱਕੋ ਦਮ ਹੀ ਜਿਹੜੀ ਬਾਰਿਸ਼ ਹੈ ਉਹ ਲੱਗਣੀ ਸ਼ੁਰੂ ਹੋ ਗਈ ਹੈ। ਤਾਂ ਕਮੈਂਟ ਕਰਕੇ ਤੁਸੀਂ ਵੀ ਜ਼ਰੂਰ ਦੱਸੋ ਕਿੱਥੇ ਕਿੱਥੇ ਜਿਹੜਾ ਮੀਂਹ ਹੈ ਪੈ ਰਿਹਾ। ਇਹ ਚੰਡੀਗੜ੍ਹ ਸ਼ਹਿਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਮੀਂਹ ਨੇ ਇੱਕੋ ਦਮ ਜਿਹੜੀ ਹੈ ਤਬਾਹੀ ਹੈ ਉਹ ਮਚਾ ਦਿੱਤੀ ਹੈ। ਤਾਂ ਤੁਸੀਂ ਦੇਖ ਰਹੇ ਹੋ ਦੋ ਦਿਨ ਦਾ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਅਲਰਟ ਦੱਸਿਆ ਹੋਇਆ ਸੀ। ਤਾਂ ਹਵਾ ਵੀ ਚੱਲ ਰਹੀ ਹੈ, ਜਿਹੜਾ ਕਿਸਾਨ ਵੀਰਾਂ ਨੂੰ ਕਾਫੀ ਵੱਡਾ ਜਿਹੜਾ ਖਮਿਆਜਾ ਭੁਗਤਣਾ ਪੈ ਸਕਦਾ, ਕਿਉਂਕਿ ਤੇਜ਼ ਹਵਾਵਾਂ ਦੇ ਵਿਚਕਾਰ ਇਹ ਜਿਹੜੀ ਬਾਰਿਸ਼ ਹੈ ਉਹ ਹੋ ਰਹੀ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਸੰਘਣੇ ਜਿਹੜੇ ਬੱਦਲ ਹੈ ਉਹ ਲਗਾਤਾਰ ਘੁਲੇ ਹੋਏ ਨੇ ਆਸਮਾਨ ਦੇ ਵਿੱਚ। ਬਹੁਤ ਲੰਬਾ ਟਾਈਮ ਇਸ ਬਾਰਿਸ਼ ਦੇ ਪੈਣ ਦੇ ਜਿਹੜੇ ਅਸਾਰ ਨੇ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹ ਮੀਂਹ ਨੇ ਇੱਕੋ ਦਮ ਜਿਹੜੀ ਭੱਜ ਨੱਠ ਭਜਾ ਦਿੱਤੀ ਹੈ, ਲੋਕਾਂ ਦੇ ਵਿੱਚ ਭੱਜ ਨੱਠ ਮਚਾ ਦਿੱਤੀ ਹੈ। ਤਾਂ ਮੌਸਮ ਦੇ ਵਿੱਚ ਕਾਫੀ ਜਿਹੜਾ ਬਦਲਾਅ ਆ ਗਿਆ। ਪਰ ਹੁਣ ਇੱਕ ਗੱਲ ਹੋਰ ਵੀ ਆ, ਮੀਂਹ ਜਿਹੜਾ ਪਿਆ ਇਸ ਮੀਂਹ ਦੇ ਨਾਲ ਗਰਮੀ ਵੀ ਬਹੁਤ ਹੀ ਜ਼ਿਆਦਾ ਜਿਹੜੀ ਉਹ ਵੱਧ ਜਾਵੇਗੀ।
ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੰਨੀ ਤੇਜ਼ ਹਨੇਰੀ ਹੈ, ਛਤਰੀ ਵੀ ਜਿਹੜੀ ਹੈ ਫੜੀ ਨਹੀਂ ਜਾ ਸਕਦੀ, ਦੂਜੀ ਸਾਈਡ ਨੂੰ ਖੋਲੀ ਖੁੱਲੀ ਜਾ ਰਹੀ ਹੈ ਕਿਉਂਕਿ ਬਾਰਿਸ਼ ਬਹੁਤ ਤੇਜ਼ ਹੈ, ਹਨੇਰੀ ਬਹੁਤ ਤੇਜ਼ ਹੈ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੀ ਬਾਰਿਸ਼ ਹੈ ਉਹ ਹੋ ਰਹੀ ਹੈ। ਤਾਂ ਆਵਾਜ਼ ਵੀ ਤੁਸੀਂ ਸੁਣ ਰਹੇ ਹੋ ਕਿਣੀਆਂ ਦੀ, ਬਹੁਤ ਤੇਜ਼ ਹੈ ਜਿਹੜਾ ਮੀਂਹ ਹੈ ਉਹ ਪੈਣਾ ਸ਼ੁਰੂ ਹੋ ਗਿਆ। ਚੰਡੀਗੜ੍ਹ ਸ਼ਹਿਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਿੱਥੇ ਮੀਂਹ ਨੇ ਆਪਣੇ ਜਿਹੜੇ ਰੰਗ ਹੈ ਦਿਖਾਣੇ ਸ਼ੁਰੂ ਕਰ ਦਿੱਤੇ। ਸੋ ਲਗਾਤਾਰ ਬਾਰਿਸ਼ ਹੈ ਉਹ ਤੇਜ਼ ਹੋ ਗਈ ਹੈ। ਸਾਰਾ ਹੀ ਜਿਹੜਾ ਬੱਦਲ ਆ ਉਹ ਆਸਮਾਨ ਦੇ ਵਿੱਚ ਘੁਲਿਆ ਹੋਇਆ। ਇਹ ਲੱਗ ਰਿਹਾ ਕਿ ਇਹ ਜਿਹੜਾ ਮੀਂਹ ਹੈ ਇਹ ਪੂਰੇ ਪੰਜਾਬ ਦੇ ਵਿੱਚ ਹੋਵੇਗਾ, ਪਰ ਦੱਸ ਦਈਏ ਕਿ ਚੰਡੀਗੜ੍ਹ, ਮੋਹਾਲੀ, ਖਰੜ, ਲਾਂਡਰਾ ਦੇ ਵਿੱਚ ਤਾਂ ਇਹ ਜਿਹੜੀ ਬਾਰਿਸ਼ ਬਹੁਤ ਹੀ ਜ਼ਿਆਦਾ ਤੇਜ਼ ਹੋ ਰਹੀ ਹੈ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਸ ਤਰੀਕੇ ਦੇ ਨਾਲ ਆਸ-ਪਾਸ ਜਿਹੜੇ ਪਹਿਲਾਂ ਬਿਲਡਿੰਗਸ ਤੁਸੀਂ ਦੇਖ ਰਹੇ ਸੀਗੇ, ਫਲੈਟ ਬਿਲਡਿੰਗਾਂ ਪਹਿਲਾਂ ਦਿਖ ਰਹੀਆਂ ਸੀ, ਪਰ ਹੁਣ ਮੀਂਹ ਦੇ ਸੰਘਣੇਪਨ ਕਾਰਨ ਜਿਹੜੀਆਂ ਇਹ ਵਿੱਚ ਲੁਪਤ ਹੋ ਗਈਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਗਰਜ ਰਹੀ ਹੈ ਬਿਜਲੀ ਵੀ, ਤਾਂ ਤੇਜ਼ ਹੋ ਗਿਆ ਮੀਂਹ ਜਿਹੜਾ, ਬਹੁਤ ਜ਼ਿਆਦਾ ਜਿਹੜੀ ਸਪੀਡ ਹੈ ਮੀਂਹ ਦੇ ਵੱਲੋਂ ਫੜ ਲਈ ਗਈ ਹੈ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਦੂਰ ਦੂਰ ਤੱਕ ਜਿਹੜਾ ਦਿਖਣਾ ਹੀ ਬੰਦ ਹੋ ਗਿਆ, ਇੰਨੀ ਤੇਜ਼ ਹੈ ਜਿਹੜੀ ਬਾਰਿਸ਼ ਹੈ ਉਹ ਹੋਣੀ ਸ਼ੁਰੂ ਹੋ ਗਈ ਹੈ। ਸੋ ਕਿੱਥੇ ਕਿੱਥੇ ਮੀਂਹ ਪੈ ਰਿਹਾ ਵੀਰੋ, ਕਮੈਂਟ ਕਰਕੇ ਜ਼ਰੂਰ ਤੁਸੀਂ ਵੀ ਦੱਸੋ। ਤਾਂ ਇਹ ਚੰਡੀਗੜ੍ਹ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਮੌਸਮ ਦੇ ਵਿੱਚ ਜਿਹੜਾ ਬਦਲਾਅ ਕਾਫੀ, ਮੌਸਮ ਵਿਭਾਗ ਦੇ ਵੱਲੋਂ ਅਗਲੇ ਚੌਵੀ ਘੰਟਿਆਂ ਤੱਕ ਜਿਹੜੀ ਇਹ ਬਾਰਿਸ਼ ਹੈ ਲਗਾਤਾਰ ਦੱਸੀ ਹੋਈ ਹੈ। ਤਾਂ ਦੇਖ ਰਹੇ ਹੋ ਤੁਸੀਂ ਬੱਦਲ ਕਿੱਦਾਂ ਉੱਡ ਰਿਹਾ, ਲਗਾਤਾਰ ਘੁਲਿਆ ਹੋਇਆ ਸਾਰੇ ਆਸਮਾਨ ਦੇ ਵਿੱਚ ਬੱਦਲ, ਮੀਂਹ ਹੈ ਜਿਹੜਾ ਇੱਦਾਂ ਲਗਾਤਾਰ ਹੀ ਪੈਂਦਾ ਰਹੇਗਾ। ਤਾਂ ਬਹੁਤ ਹੀ ਜ਼ਿਆਦਾ ਜਿਹੜੀ ਤੇਜ਼ ਹੈ ਉਹ ਬਾਰਿਸ਼ ਉਹ ਹੋਣੀ ਸ਼ੁਰੂ ਹੋ ਗਈ ਹੈ। ਸੋ ਕਿਸਾਨ ਵੀਰਾਂ ਦੇ ਲਈ ਜੇਕਰ ਇਹ ਬਾਰਿਸ਼ ਬਹੁਤ ਲੰਬਾ ਸਮਾਂ ਪੈ ਗਈ ਤਾਂ ਇਹ ਨੁਕਸਾਨਦੇਹ ਹੋਵੇਗੀ। ਉੱਥੇ ਹੀ ਜਿਹੜੀ ਗਰਮੀ ਤੋਂ ਵੀ ਥੋੜ੍ਹੀ ਰਾਹਤ ਹੈ ਕਿਉਂਕਿ ਦੋ ਦਿਨ ਹੋ ਗਏ ਟੈਂਪਰੇਚਰ ਕਾਫੀ ਵੱਧ ਗਿਆ ਸੀ। ਇਸ ਬਾਰਿਸ਼ ਦੇ ਨਾਲ ਹੁਣ ਜਿਹੜਾ ਥੋੜ੍ਹੀ ਰਾਹਤ ਵੀ ਮਿਲੀ ਲੋਕਾਂ ਨੂੰ, ਪਰ ਜੇਕਰ ਲਗਾਤਾਰ ਪੈਂਦਾ ਇਹ ਮੀਂਹ ਤਾਂ ਇਸ ਦਾ ਜਿਹੜਾ ਨੁਕਸਾਨ ਹੈ ਉਹ ਕਿਸਾਨ ਵੀਰਾਂ ਦੇ ਲਈ ਕਾਫੀ ਹੋਵੇਗਾ ਕਿਉਂਕਿ ਫਸਲਾਂ ਪੱਕੀਆਂ ਹੋਈਆਂ ਨੇ। ਹਜੇ ਬਹੁਤੇ ਕਿਸਾਨਾਂ ਦੇ ਵੱਲੋਂ ਵਾਢਾ ਜਿਹੜਾ ਸ਼ੁਰੂ ਵੀ ਕਰ ਦਿੱਤਾ ਗਿਆ, ਪਰ ਖੜ੍ਹੀ ਫਸਲ ਦਾ ਜ਼ਿਆਦਾ ਨੁਕਸਾਨ ਹੈ ਜਿਹੜਾ ਅਕਸਰ ਹੁੰਦਾ ਹੈ ਜਦੋਂ ਤੇਜ਼ ਬਾਰਿਸ਼ ਤੇ ਹਨੇਰੀ ਚੱਲਦੀ ਹੈ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਸ ਤਰੀਕੇ ਨਾਲ ਬਾਰਿਸ਼ ਹੈ ਜਿਹੜੀ ਤੇਜ਼ ਹੋ ਗਈ ਹੈ। ਤਾਂ ਦੇਖ ਸਕਦੇ ਹੋ ਤੁਸੀਂ ਭਾਰੀ ਜਿਹੜੀ ਮੀਂਹ ਨੇ ਤਬਾਹੀ ਮਚਾ ਦਿੱਤੀ ਹੈ। ਤਾਂ ਬਹੁਤ ਜਿਹੜੀ ਤੇਜ਼ ਹੈ ਬਾਰਿਸ਼ ਉਹ ਸ਼ੁਰੂ ਹੋ ਗਈ ਹੈ। ਤਾਂ ਦੇਖ ਸਕਦੇ ਹੋ ਤੁਸੀਂ ਆਲੇ ਦੁਆਲੇ ਦੇਖੇ ਕੁਛ ਨਹੀਂ ਰਿਹਾ, ਭਾਰੀ ਜਿਹੜੀ ਮੀਂਹ ਹੈ ਉਹ ਸ਼ੁਰੂ ਹੋ ਗਿਆ। ਬਾਰਿਸ਼ ਨੇ ਇੱਕਦਮ ਤਬਾਹੀ ਜਿਹੜੀ ਮਚਾ ਦਿੱਤੀ, ਇੱਕੋ ਦਮ ਹੀ ਜਿਹੜੀ ਬਾਰਿਸ਼ ਹੈ ਉਹ ਲੱਗਣੀ ਸ਼ੁਰੂ ਹੋ ਗਈ ਹੈ। ਤਾਂ ਕਮੈਂਟ ਕਰਕੇ ਤੁਸੀਂ ਵੀ ਜ਼ਰੂਰ ਦੱਸੋ ਕਿੱਥੇ ਕਿੱਥੇ ਜਿਹੜਾ ਮੀਂਹ ਹੈ ਪੈ ਰਿਹਾ। ਇਹ ਚੰਡੀਗੜ੍ਹ ਸ਼ਹਿਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਿੱਥੇ ਮੀਂਹ ਨੇ ਇੱਕੋ ਦਮ ਜਿਹੜੀ ਹੈ ਤਬਾਹੀ ਹੈ ਉਹ ਮਚਾ ਦਿੱਤੀ ਹੈ। ਤਾਂ ਤੁਸੀਂ ਦੇਖ ਰਹੇ ਹੋ ਦੋ ਦਿਨ ਦਾ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਅਲਰਟ ਦੱਸਿਆ ਹੋਇਆ ਸੀ। ਤਾਂ ਹਵਾ ਵੀ ਚੱਲ ਰਹੀ ਹੈ, ਜਿਹੜਾ ਕਿਸਾਨ ਵੀਰਾਂ ਨੂੰ ਕਾਫੀ ਵੱਡਾ ਜਿਹੜਾ ਖਮਿਆਜਾ ਭੁਗਤਣਾ ਪੈ ਸਕਦਾ, ਕਿਉਂਕਿ ਤੇਜ਼ ਹਵਾਵਾਂ ਦੇ ਵਿਚਕਾਰ ਇਹ ਜਿਹੜੀ ਬਾਰਿਸ਼ ਹੈ ਉਹ ਹੋ ਰਹੀ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਸੰਘਣੇ ਜਿਹੜੇ ਬੱਦਲ ਹੈ ਉਹ ਲਗਾਤਾਰ ਘੁਲੇ ਹੋਏ ਨੇ ਆਸਮਾਨ ਦੇ ਵਿੱਚ। ਬਹੁਤ ਲੰਬਾ ਟਾਈਮ ਇਸ ਬਾਰਿਸ਼ ਦੇ ਪੈਣ ਦੇ ਜਿਹੜੇ ਅਸਾਰ ਨੇ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹ ਮੀਂਹ ਨੇ ਇੱਕੋ ਦਮ ਜਿਹੜੀ ਭੱਜ ਨੱਠ ਭਜਾ ਦਿੱਤੀ ਹੈ, ਲੋਕਾਂ ਦੇ ਵਿੱਚ ਭੱਜ ਨੱਠ ਮਚਾ ਦਿੱਤੀ ਹੈ। ਤਾਂ ਮੌਸਮ ਦੇ ਵਿੱਚ ਕਾਫੀ ਜਿਹੜਾ ਬਦਲਾਅ ਆ ਗਿਆ, ਪਰ ਹੁਣ ਇੱਕ ਗੱਲ ਹੋਰ ਵੀ ਆ, ਮੀਂਹ ਜਿਹੜਾ ਪਿਆ ਇਸ ਮੀਂਹ ਦੇ ਨਾਲ ਗਰਮੀ ਵੀ ਬਹੁਤ ਹੀ ਜ਼ਿਆਦਾ ਜਿਹੜੀ ਉਹ ਵੱਧ ਜਾਵੇਗੀ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੰਨੀ ਤੇਜ਼ ਹਨੇਰੀ ਹੈ, ਛਤਰੀ ਵੀ ਜਿਹੜੀ ਹੈ ਫੜੀ ਨਹੀਂ ਜਾ ਸਕਦੀ, ਦੂਜੀ ਸਾਈਡ ਨੂੰ ਖੋਲੀ ਜਾ ਖੁੱਲੀ ਜਾ ਰਹੀ ਹੈ, ਕਿਉਂਕਿ ਬਾਰਿਸ਼ ਬਹੁਤ ਤੇਜ਼ ਹੈ, ਹਨੇਰੀ ਬਹੁਤ ਤੇਜ਼ ਹੈ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੀ ਬਾਰਿਸ਼ ਹੈ ਉਹ ਹੋ ਰਹੀ ਹੈ। ਤਾਂ ਆਵਾਜ਼ ਵੀ ਤੁਸੀਂ ਸੁਣ ਰਹੇ ਹੋ ਕਿਣੀਆਂ ਦੀ, ਬਹੁਤ ਤੇਜ਼ ਹੈ ਜਿਹੜਾ ਮੀਂਹ ਹੈ ਉਹ ਪੈਣਾ ਸ਼ੁਰੂ ਹੋ ਗਿਆ। ਚੰਡੀਗੜ੍ਹ ਸ਼ਹਿਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਮੀਂਹ ਨੇ ਆਪਣੇ ਜਿਹੜੇ ਰੰਗ ਹੈ ਦਿਖਾਣੇ ਸ਼ੁਰੂ ਕਰ ਦਿੱਤੇ। ਸੋ ਲਗਾਤਾਰ ਬਾਰਿਸ਼ ਹੈ ਉਹ ਤੇਜ਼ ਹੋ ਗਈ ਹੈ। ਸਾਰਾ ਹੀ ਜਿਹੜਾ ਬੱਦਲ ਆ ਉਹ ਆਸਮਾਨ ਦੇ ਵਿੱਚ ਘੁਲਿਆ ਹੋਇਆ। ਇਹ ਲੱਗ ਰਿਹਾ ਕਿ ਇਹ ਜਿਹੜਾ ਮੀਂਹ ਹੈ ਇਹ ਪੂਰੇ ਪੰਜਾਬ ਦੇ ਵਿੱਚ ਹੋਵੇਗਾ, ਪਰ ਦੱਸ ਦਈਏ ਕਿ ਚੰਡੀਗੜ੍ਹ, ਮੋਹਾਲੀ, ਖਰੜ, ਲਾਂਡਰਾ ਦੇ ਵਿੱਚ ਤਾਂ ਇਹ ਜਿਹੜੀ ਬਾਰਿਸ਼ ਬਹੁਤ ਹੀ ਜ਼ਿਆਦਾ ਤੇਜ਼ ਹੋ ਰਹੀ ਹੈ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਸ ਤਰੀਕੇ ਦੇ ਨਾਲ ਆਸ-ਪਾਸ ਜਿਹੜੇ ਪਹਿਲਾਂ ਬਿਲਡਿੰਗਸ ਤੁਸੀਂ ਦੇਖ ਰਹੇ ਸੀਗੇ, ਫਲੈਟ ਬਿਲਡਿੰਗਾਂ ਪਹਿਲਾਂ ਦਿਖ ਰਹੀਆਂ ਸੀ, ਪਰ ਹੁਣ ਮੀਂਹ ਦੇ ਸੰਘਣੇਪਨ ਕਾਰਨ ਜਿਹੜੀਆਂ ਇਹ ਵਿੱਚ ਲੁਪਤ ਹੋ ਗਈਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਗਰਜ ਰਹੀ ਹੈ ਬਿਜਲੀ ਵੀ। ਤਾਂ ਤੇਜ਼ ਹੋ ਗਿਆ ਮੀਂਹ ਜਿਹੜਾ, ਬਹੁਤ ਜ਼ਿਆਦਾ ਜਿਹੜੀ ਸਪੀਡ ਹੈ ਮੀਂਹ ਦੇ ਵੱਲੋਂ ਫੜ ਲਈ ਗਈ ਹੈ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਦੂਰ ਦੂਰ ਤੱਕ ਜਿਹੜਾ ਦਿਖਣਾ ਹੀ ਬੰਦ ਹੋ ਗਿਆ, ਇੰਨੀ ਤੇਜ਼ ਹੈ ਜਿਹੜੀ ਬਾਰਿਸ਼ ਹੈ ਉਹ ਹੋਣੀ ਸ਼ੁਰੂ ਹੋ ਗਈ ਹੈ। ਸੋ ਕਿੱਥੇ ਕਿੱਥੇ ਮੀਂਹ ਪੈ ਰਿਹਾ ਵੀਰੋ, ਕਮੈਂਟ ਕਰਕੇ ਜ਼ਰੂਰ ਤੁਸੀਂ ਵੀ ਦੱਸੋ। ਤਾਂ ਇਹ ਚੰਡੀਗੜ੍ਹ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਮੌਸਮ ਦੇ ਵਿੱਚ ਜਿਹੜਾ ਬਦਲਾਅ ਕਾਫੀ, ਮੌਸਮ ਵਿਭਾਗ ਦੇ ਵੱਲੋਂ ਅਗਲੇ ਚੌਵੀ ਘੰਟਿਆਂ ਤੱਕ ਜਿਹੜੀ ਇਹ ਬਾਰਿਸ਼ ਹੈ ਲਗਾਤਾਰ ਦੱਸੀ ਹੋਈ ਹੈ। ਤਾਂ ਦੇਖ ਰਹੇ ਹੋ ਤੁਸੀਂ ਬੱਦਲ ਕਿੱਦਾਂ ਉੱਡ ਰਿਹਾ, ਲਗਾਤਾਰ ਘੁਲਿਆ ਹੋਇਆ ਸਾਰੇ ਆਸਮਾਨ ਦੇ ਵਿੱਚ ਬੱਦਲ, ਮੀਂਹ ਹੈ ਜਿਹੜਾ ਇੱਦਾਂ ਲਗਾਤਾਰ ਹੀ ਪੈਂਦਾ ਰਹੇਗਾ। ਤਾਂ ਬਹੁਤ ਹੀ ਜ਼ਿਆਦਾ ਜਿਹੜੀ ਤੇਜ਼ ਹੈ ਉਹ ਬਾਰਿਸ਼ ਉਹ ਹੋਣੀ ਸ਼ੁਰੂ ਹੋ ਗਈ ਹੈ। ਸੋ ਕਿਸਾਨ ਵੀਰਾਂ ਦੇ ਲਈ ਜੇਕਰ ਇਹ ਬਾਰਿਸ਼ ਬਹੁਤ ਲੰਬਾ ਸਮਾਂ ਪੈ ਗਈ ਤਾਂ ਇਹ ਨੁਕਸਾਨਦੇਹ ਹੋਵੇਗੀ। ਉੱਥੇ ਹੀ ਜਿਹੜੀ ਗਰਮੀ ਤੋਂ ਵੀ ਥੋੜ੍ਹੀ ਰਾਹਤ ਹੈ, ਕਿਉਂਕਿ ਦੋ ਦਿਨ ਹੋ ਗਏ ਟੈਂਪਰੇਚਰ ਕਾਫੀ ਵੱਧ ਗਿਆ ਸੀ। ਇਸ ਬਾਰਿਸ਼ ਦੇ ਨਾਲ ਹੁਣ ਜਿਹੜਾ ਥੋੜ੍ਹੀ ਰਾਹਤ ਵੀ ਮਿਲੀ ਲੋਕਾਂ ਨੂੰ, ਪਰ ਜੇਕਰ ਲਗਾਤਾਰ ਪੈਂਦਾ ਇਹ ਮੀਂਹ ਤਾਂ ਇਸ ਦਾ ਜਿਹੜਾ ਨੁਕਸਾਨ ਹੈ ਉਹ ਕਿਸਾਨ ਵੀਰਾਂ ਦੇ ਲਈ ਕਾਫੀ ਹੋਵੇਗਾ, ਕਿਉਂਕਿ ਫਸਲਾਂ ਪੱਕੀਆਂ ਹੋਈਆਂ ਨੇ। ਹਜੇ ਬਹੁਤੇ ਕਿਸਾਨਾਂ ਦੇ ਵੱਲੋਂ ਵਾਢਾ ਜਿਹੜਾ ਸ਼ੁਰੂ ਵੀ ਕਰ ਦਿੱਤਾ ਗਿਆ, ਪਰ ਖੜ੍ਹੀ ਫਸਲ ਦਾ ਜ਼ਿਆਦਾ ਨੁਕਸਾਨ ਹੈ ਜਿਹੜਾ ਅਕਸਰ ਹੁੰਦਾ ਹੈ ਜਦੋਂ ਤੇਜ਼ ਬਾਰਿਸ਼ ਤੇਜ਼ ਹਨੇਰੀ ਚੱਲਦੀ ਹੈ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਸ ਤਰੀਕੇ ਨਾਲ ਬਾਰਿਸ਼ ਹੈ ਜਿਹੜੀ ਤੇਜ਼ ਹੋ ਗਈ ਹੈ। ਤਾਂ ਤੁਸੀਂ ਕਿਸ ਤਰੀਕੇ ਨਾਲ ਜਿਹੜੀ ਕਾਲੀ ਘਟਾ ਉਹ ਚੜ੍ਹ ਕੇ ਆ ਗਈ ਹੈ, ਤਾਂ ਬਹੁਤ ਹੀ ਜ਼ੋਰਦਾਰ ਜਿਹੜਾ ਬੱਦਲ ਆਇਆ ਹੋਇਆ। ਚੰਡੀਗੜ੍ਹ ਸ਼ਹਿਰ ਵਰਗੀ ਜੇਕਰ ਗੱਲ ਕਰੀਏ ਚੰਡੀਗੜ੍ਹ ਵਰਗੇ ਸ਼ਹਿਰ ਦੀ, ਤਾਂ ਬਹੁਤ ਹੀ ਜਿਹੜੀ ਕਾਲੀ ਘਟਾ ਚੜ੍ਹ ਕੇ ਆਈ ਹੈ, ਬਹੁਤ ਸੰਘਣੇ ਬੱਦਲ ਨੇ। ਲਗਾਤਾਰ ਦੋ ਤਿੰਨ ਦਿਨ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਮੌਸਮ ਹੈ ਉਹ ਖਰਾਬ ਦੱਸਿਆ ਜਾ ਰਿਹਾ। ਮੌਸਮ ਨੇ ਇੱਕਦਮ ਆਪਣੀ ਜਿਹੜੀ ਕਰਵਟ ਬਦਲੀ ਹੈ, ਤਾਂ ਬਹੁਤ ਚੇਂਜ ਆ ਗਿਆ ਮੌਸਮ ਦੇ ਵਿੱਚ। ਉੱਥੇ ਹੀ ਕਿਸਾਨ ਵੀਰਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ ਕਿ ਕਿਤੇ ਪੱਕੀ ਫਸਲ ਦੇ ਉੱਪਰ ਇਸ ਤਰ੍ਹਾਂ ਦਾ ਜਿਹੜਾ ਕਹਿਰ ਹੈ ਉਹ ਕਿਤੇ ਵਰ ਨਾ ਜਾਵੇ। ਵਾਕਈ ਇਹ ਸਾਰਾ ਜਿਹੜਾ ਕਹਿਰ ਹੀ ਹੁੰਦਾ ਜਦੋਂ ਫਸਲ ਪੱਕ ਜਾਂਦੀ ਹੈ, ਕਿਉਂਕਿ ਉਹੀ ਟਾਈਮ ਫਸਲ ਵੱਢਣ ਦਾ ਹੁੰਦਾ, ਉਹਨਾਂ ਟਾਈਮਾਂ ਦੇ ਵਿੱਚ ਹੀ ਜਿਹੜਾ ਬੇਮੌਸਮਾ ਜਿਹੜਾ ਮੀਂਹ ਹੈ ਉਹ ਪੈ ਜਾਂਦਾ ਹੈ, ਜਿਸ ਕਾਰਨ ਫਸਲ ਖਰਾਬ ਹੋ ਜਾਂਦੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਕਾਲੀਆਂ ਘਟਾਵਾਂ ਨੇ ਜਿਹੜੀਆਂ ਛਾਈਆਂ ਹੋਈਆਂ ਨੇ, ਬੱਦਲ ਬਿਲਕੁਲ ਇੱਕ ਜਗ੍ਹਾ ਸਟਿਲ ਖੜ੍ਹਿਆ। ਤਾਂ ਹਵਾ ਦੀ ਆਵਾਜ਼ ਤੁਸੀਂ ਸੁਣ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਹਵਾ ਆ ਉਹ ਆਪਣੀ ਛਾਂ ਛਾਂ ਦੀ ਆਵਾਜ਼ ਕਰ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਮੌਸਮ ਵਿਭਾਗ ਦੇ ਵੱਲੋਂ ਅਲਰਟ ਕੀਤਾ ਹੋਇਆ ਕਿ ਦੋ ਜਾਂ ਤਿੰਨ ਦਿਨ ਜਿਹੜਾ ਮੌਸਮ ਹੈ ਉਹ ਖਰਾਬ ਰਹੇਗਾ। ਜੇਕਰ ਗੱਲ ਕਰੀਏ ਰਾਤ ਦੀ, ਕੱਲ੍ਹ ਰਾਤ ਵੀ ਜਿਹੜੀ ਹਲਕੀ ਕਿਣਮਿਣ ਹੋਈ ਹੈ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ, ਤਾਂ ਉੱਧਰ ਪਿੰਡਾਂ ਦੇ ਵਿੱਚ ਜਿਹੜੀਆਂ ਤੇਜ਼ ਹਵਾਵਾਂ ਚੱਲ ਰਹੀਆਂ ਨੇ। ਹਜੇ ਪਿੰਡਾਂ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਤਾਂ ਨਹੀਂ ਹੋਈ, ਪਰ ਜੇਕਰ ਬਾਰਿਸ਼ ਹੁੰਦੀ ਹੈ ਤਾਂ ਫਸਲਾਂ ਸਾਰੀਆਂ ਹੀ ਖਰਾਬ ਹੋ ਜਾਣਗੀਆਂ। ਸੋ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਪਰਮਾਤਮਾ, ਜਿਹੜੀ ਇਹ ਬੇਲੋੜੀ ਬਰਸਾਤ ਹੈ ਇਹ ਬਿਲਕੁਲ ਨਾ ਪਵੇ, ਹਲਕੀ ਕਿਣਮਿਣ ਹੋ ਕੇ ਜ਼ਰੂਰ ਹਟ ਜਾਵੇ, ਕਿਉਂਕਿ ਕਿਸਾਨਾਂ ਦਾ ਜਿਹੜਾ ਨੁਕਸਾਨ ਹੈ ਉਹ ਨਾ ਹੋ ਸਕੇ। ਫਸਲਾਂ ਬਹੁਤ ਹੀ ਪੁੱਤਾਂ ਵਾਂਗੂ ਪਾਲੀਆਂ ਹੁੰਦੀਆਂ ਨੇ, ਇਹ ਸਾਰੀਆਂ ਫਸਲਾਂ ਸ਼ਹਿਰਾਂ ਅਤੇ ਹੋਰ ਸਾਰੇ ਪਾਸੇ ਜਾਂਦੀਆਂ ਨੇ। ਜਿਹੜੀਆਂ ਪਿੰਡਾਂ ਦੇ ਵਿੱਚ ਫਸਲਾਂ ਹੁੰਦੀਆਂ ਨੇ ਇਹ ਸ਼ਹਿਰਾਂ ਦੇ ਵਿੱਚ ਵੀ ਜਾਂਦੀਆਂ ਨੇ। ਜਿਹੜਾ ਅੰਨ ਅਸੀਂ ਖਾਂਦੇ ਹਾਂ ਕਿਸੇ ਨਾ ਕਿਸੇ ਜ਼ਰੀਏ ਕੋਈ ਨਾ ਕੋਈ ਚੀਜ਼ ਇਸੇ ਅੰਨ ਦੀ ਬਣ ਕੇ ਜਿਹੜੀ ਸ਼ਹਿਰਾਂ ਦੇ ਵਿੱਚ ਆਉਂਦੀ ਹੈ, ਇਸ ਨੂੰ ਹੀ ਅਸੀਂ ਸਾਰੇ ਜਣੇ ਖਾਂਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਬੱਦਲ ਹੈ, ਕਾਲੀ ਘਟਾ ਚੜ੍ਹ ਕੇ ਆ ਗਈ ਹੈ। ਤਾਂ ਮੌਸਮ ਦੇ ਜਿਹੜੀ ਕਰਵਟ ਹੈ ਉਹ ਬਦਲ ਲਈ ਹੈ ਇੱਕੋਦਮ, ਕਿਸ ਤਰੀਕੇ ਦੇ ਨਾਲ ਕਾਲੀ ਘਟਾ ਜਿਹੜੀ ਛਾਈ ਹੋਈ ਹੈ ਦੇਖ ਸਕਦੇ ਹੋ ਤੁਸੀਂ। ਸੰਘਣੇ ਜਿਹੜੇ ਬੱਦਲ ਨੇ, ਇਹ ਜੇ ਜੇਕਰ ਇਹ ਬਾਰਿਸ਼ ਇੱਥੇ ਪੈ ਗਈ ਤਾਂ ਬਹੁਤ ਹੀ ਜ਼ਿਆਦਾ ਮੀਂਹ ਪਵੇਗਾ, ਜਿਸ ਤਰੀਕੇ ਦੀ ਇਹ ਜਿਹੜੀ ਕਾਲੀ ਘਟਾ ਛਾਈ ਹੋਈ ਹੈ।
ਇਹ ਆਪਾਂ ਜੇਕਰ ਗੱਲ ਕਰੀ ਜਾਵੇ ਨਿਊ ਚੰਡੀਗੜ੍ਹ ਵਾਲੀ ਸਾਈਡ ਤੋਂ, ਇਹ ਜਿਹੜਾ ਬੱਦਲ ਹੈ ਇਹ ਚੰਡੀਗੜ੍ਹ ਸਾਰੇ ਦੇ ਉੱਪਰ ਤਕਰੀਬਨ ਬੱਦਲ ਹੈ, ਅੱਧੇ ਮੋਹਾਲੀ ਦੇ ਉੱਪਰ ਜਿਹੜਾ ਬੱਦਲ ਹੈ। ਤਾਂ ਤੁਸੀਂ ਦੇਖ ਸਕਦੇ ਹੋ ਸੰਘਣਾ ਜਿਹੜਾ ਬੱਦਲ ਹੈ, ਕਾਲੀ ਘਟਾ ਜਿਹੜੀ ਚੜ੍ਹ ਕੇ ਆਏਗੀ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜੀ ਕਾਲੀ ਘਟਾ ਚੜ੍ਹੀ ਹੋਈ ਹੈ। ਸੋ ਸ਼ਹਿਰਾਂ ਦੇ ਵਿੱਚ ਆਵਾਜਾਈ ਹੈ ਜਿਹੜੀ ਤੇਜ਼ ਹੋ ਗਈ ਹੈ, ਲੋਕਾਂ ਦੇ ਵਿੱਚ ਭੱਜ ਦੌੜ ਮੱਚ ਗਈ, ਆਪਣੇ ਕੰਮਾਂ ਕਾਰਾਂ ਤੋਂ ਛੇਤੀ ਘਰ ਨੂੰ ਭੱਜ ਰਹੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਬੱਦਲ ਹੈ ਜਿਹੜਾ ਚੜ੍ਹ ਕੇ ਆ ਗਿਆ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਦੋ ਜਾਂ ਤਿੰਨ ਜਿਹੜੇ ਤੇਜ਼ ਹਵਾਵਾਂ ਅਤੇ ਸੰਘਣੇ ਬੱਦਲ ਕਾਰਨ ਜਿਹੜੀ ਭਾਰੀ ਬਰਫ਼ ਸੌਰੀ ਭਾਰੀ ਜਿਹੜਾ ਮੀਂਹ ਹੈ ਉਹ ਪਵੇਗਾ। ਤਾਂ ਦੇਖ ਸਕਦੇ ਹੋ ਤੁਸੀਂ ਹੁਣ ਮੌਸਮ ਵਿਭਾਗ ਦੀ ਜਿਹੜੀ ਜਾਣਕਾਰੀ ਹੈ ਬਿਲਕੁਲ ਦੋ ਦਿਨ ਪਹਿਲਾਂ ਤਾਂ ਨਹੀਂ ਸੱਚੀ ਹੋਈ, ਇਹ ਅੱਜ ਸੱਚੀ ਹੋਈ ਹੈ ਤੀਜੇ ਦਿਨ, ਕਿਉਂਕਿ ਕੁਦਰਤ ਹੈ, ਕੁਦਰਤ ਦਾ ਕਿਸੇ ਨੇ ਭੇਤ ਨਹੀਂ ਪਾਇਆ। ਸੋ ਮੌਸਮ ਵਿਗਿਆਨੀ ਵੀ ਜਿਹੜੇ ਨੇ ਉਹ ਆਪਣੇ ਜਿਹੜੇ ਉਹਨਾਂ ਦੇ ਸਿਸਟਮ ਲੱਗੇ ਹੋਏ ਨੇ ਉਹਨਾਂ ਦੇ ਜ਼ਰੀਏ ਹੀ ਇਸ ਇਸ ਨੂੰ ਕੁਦਰਤ ਨੂੰ ਦੇਖਦੇ ਨੇ, ਮੌਸਮ ਨੂੰ ਦੇਖਦੇ ਨੇ, ਪਰ ਕਿਤੇ ਨਾ ਕਿਤੇ ਕੁਦਰਤ ਦਾ ਜਿਹੜਾ ਭੇਤ ਹੈ ਕਿਸੇ ਨੇ ਨਹੀਂ ਪਾਇਆ। ਕੁਦਰਤ ਝੱਟ ਵਿੱਚ ਰੰਗ ਹੈ ਜਿਹੜੇ ਬਦਲ ਦਿੰਦੀ ਹੈ। ਤਾਂ ਤੁਸੀਂ ਹੁਣ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਹਿਲਾਂ ਮੌਸਮ ਸਾਫ਼ ਸੀ, ਐਨ ਬਿਲਕੁਲ ਨੀਟ ਐਂਡ ਕਲੀਨ ਸੀ, ਤਾਂ ਹੁਣ ਇੱਕੋ ਦਮ ਜਿਹੜਾ ਬੱਦਲ ਚੜ੍ਹ ਕੇ ਆ ਗਿਆ। ਬੱਦਲ ਇੱਕੋ ਜਗ੍ਹਾ ਖੜਿਆ ਹੋਇਆ, ਹਿੱਲ ਨਹੀਂ ਰਿਹਾ। ਨਹੀਂ, ਹਵਾ ਦੇ ਨਾਲ ਅਕਸਰ ਹੁੰਦਾ, ਜਦੋਂ ਹਵਾ ਚੱਲਣ ਲੱਗ ਜਾਂਦੀ ਹੈ ਤਾਂ ਬੱਦਲ ਵੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਨੂੰ ਜਿਹੜਾ ਖਿਸਕ ਜਾਂਦਾ ਹੈ, ਤੁਰ ਜਾਂਦਾ ਹੈ, ਪਰ ਹੁਣ ਇੱਕੋ ਜਗ੍ਹਾ ਜਿਹੜਾ ਸਟਿਲ ਹੈ ਉਹ ਖੜਿਆ ਹੋਇਆ ਬੱਦਲ, ਤਾਂ ਭਾਰੀ ਜਿਹੜਾ ਮੀਂਹ ਹੈ ਉਹ ਪੈਣ ਦੀ ਸੰਭਾਵਨਾ ਹੈ। ਸੋ ਆਸ ਕਰਦੇ ਹਾਂ ਕਿਸਾਨ ਵੀਰਾਂ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਜਿਹੜਾ ਨੁਕਸਾਨ ਹੈ ਉਹ ਹੋਣੋਂ ਬਚ ਜਾਵੇ, ਤਾਂ ਜੋ ਸਾਰੇ ਹੀ ਉਸ ਫਸਲ ਨੂੰ ਜਿਹੜੇ ਖਾਂਦੇ ਨੇ ਸ਼ਹਿਰਾਂ ਦੇ ਵਿੱਚ, ਚਾਹੇ ਉਹ ਵਸੋਂ ਹੈ ਚਾਹੇ ਉਹ ਪਿੰਡਾਂ ਦੇ ਵਿੱਚ ਵਸੋਂ ਹੈ, ਸਾਰੇ ਹੀ ਉਸੇ ਫਸਲ 'ਤੇ ਨਿਰਭਰ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਾਲੀ ਘਟਾ ਜਿਹੜੀ ਲਗਾਤਾਰ ਗਰਜ ਰਿਹਾ ਬੱਦਲ। ਇਹ ਸੁਣਿਆ ਤੁਸੀਂ ਕਹਿੰਦੇ ਜਿਹੜੇ ਗਰਜਦੇ ਹੁੰਦੇ ਨੇ ਉਹ ਵਰਸਦੇ ਨਹੀਂ, ਪਰ ਹੁਣ ਸਿਸਟਮ ਕਿਤੇ ਨਾ ਕਿਤੇ ਉਲਟਾ ਵੀ ਹੋ ਜਾਂਦਾ ਹੈ। ਜਿਹੜੇ ਗਰਜਦੇ ਆ ਉਹ ਵੱਧ ਵਰਸਦੇ ਨੇ, ਸਗੋਂ ਜਿਹੜੇ ਚੁੱਪ ਚਪੀਤੇ ਹੁੰਦੇ ਨੇ ਉਹ ਲੰਘ ਹੀ ਜਾਂਦੇ ਨੇ। ਤਾਂ ਤੁਸੀਂ ਦੇਖ ਰਹੇ ਹੋ ਕਾਲੀ ਘਟਾ ਚੜ੍ਹੀ ਹੋਈ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਮੀਂਹ ਨੇ ਜਿਹੜੀ ਭਾਰੀ ਹੈ ਤਬਾਹੀ ਮਚਾਣੀ ਸ਼ੁਰੂ ਕਰ ਦਿੱਤੀ ਹੈ। ਦੋ ਦਿਨ ਤੋਂ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਅਲਰਟ ਜਾਰੀ ਕੀਤਾ ਹੋਇਆ ਸੀ। ਤਾਂ ਹੁਣ ਚੰਡੀਗੜ੍ਹ ਵਰਗੇ ਸ਼ਹਿਰ ਦੀ ਜੇਕਰ ਗੱਲ ਕਰੀ ਜਾਵੇ ਤਾਂ ਇੱਥੇ ਬਹੁਤ ਹੀ ਜ਼ਿਆਦਾ ਜਿਹੜਾ ਮੀਂਹ ਹੈ ਉਹ ਤੇਜ਼ੀ ਦੇ ਨਾਲ ਸ਼ੁਰੂ ਹੋ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਸ਼ਹਿਰਾਂ ਦੇ ਵਿੱਚ ਆਵਾਜਾਈ ਇਹ ਤੇਜ਼ ਹੋ ਗਈ ਹੈ। ਕਾਫੀ ਲੋਕ ਨੇ ਜਿਹੜੇ ਆਪਣੇ ਘਰਾਂ ਨੂੰ, ਕੰਮਾਂ ਕਾਰਾਂ ਤੋਂ ਜਿਹੜੇ ਭੱਜਣੇ ਸ਼ੁਰੂ ਹੋ ਗਏ ਨੇ। ਕੰਮਕਾਰ ਜਿਹੜੇ ਚੱਲ ਰਹੇ ਸੀ ਉਹ ਠੱਪ ਕਰ ਦਿੱਤੇ ਗਏ ਨੇ ਲੋਕਾਂ ਦੇ ਵੱਲੋਂ। ਤਾਂ ਇਹ ਜਿਹੜਾ ਚੜ੍ਹ ਕੇ ਆਇਆ ਹੋਇਆ ਬੱਦਲ ਹੈ, ਬਹੁਤ ਹੀ ਇਹ ਕਾਲੀ ਘਟਾ ਚੜ੍ਹੀ ਹੋਈ ਆ ਮੌਸਮ ਵਿਭਾਗ ਦੇ ਵੱਲੋਂ।